ਸੀ ਕਰਦਾ ਅਵਾਰਗੀ, ਢੰਗ ਜੀਣ ਦਾ ਸਿਖਾਇਆ ਤੇਰੇ ਪਿਆਰ ਨੇ।
ਏਅਰਪੋਰਟ ਉੱਤੇ ਕੁੜੀ ਨੇ ਪਿੱਛੋਂ ਦੀ ਆ ਕੇ ਫੜਿਆ ਆਪਣਾ ਪਤੀ, ਜਿੱਥੇ ਕਿ ਦੋਸਤੋ ਮੁੰਡਾ ਭੁਲੇਖੇ ਦੇ ਨਾਲ ਗਲਤ ਰਸਤੇ ਦੇ ਵਿੱਚ ਚਲਿਆ ਜਾਂਦਾ ਹੈ। ਜਿੱਥੇ ਕਿ ਦੋਸਤੋ ਕੁੜੀ ਖੜੀ ਆਪਣੇ ਪਤੀ ਦੀ ਬੇਸਬਰੀ ਦੇ ਨਾਲ ਉਡੀਕ ਕਰਦੀ ਹੈ, ਪਰ ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਪਤੀ ਗਲਤ ਰਸਤੇ ਵਿੱਚ ਦੀ ਨਿਕਲ ਕੇ ਹੋਰ ਪਾਸੇ ਚਲਿਆ ਗਿਆ ਹੈ, ਪਰ ਦੋਸਤੋ ਇਹ ਕੁੜੀ ਭੱਜ ਕੇ ਆਪਣੇ ਪਤੀ ਨੂੰ ਇੰਜ ਟੱਚ ਕਰਦੀ ਹੈ, ਜਿੱਥੇ ਕਿ ਦੋਸਤੋ ਮੁੰਡਾ ਬੇਹੱਦ ਹੈਰਾਨ ਅਤੇ ਮੌਕੇ ਤੇ ਹੀ ਆਪਣੀ ਘਰਵਾਲੀ ਨੂੰ ਪਾ ਲੈਂਦਾ ਹੈ ਜੱਫੀ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ। ਚੰਗੇ ਭਵਿੱਖ ਨੂੰ ਲੈ ਕੇ ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵਿੱਚ ਜਾ ਰਹੀ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਵੀਡੀਓ ਵੀ ਬੇਹੱਦ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੇ ਰਹਿੰਦੇ ਹਨ। ਜਿਵੇਂ ਕਿ ਦੇਖੀਏ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਵਿਦੇਸ਼ਾਂ ਦੇ ਵਿੱਚ ਜਾ ਰਹੇ ਹਨ ਤੇ ਇੱਕ ਪਾਸੇ ਵਿਦੇਸ਼ਾਂ ਦੇ ਵਿੱਚੋਂ ਪੰਜਾਬ ਵਾਪਸ ਆ ਰਹੇ ਹਨ। ਕਿ ਦੋਸਤੋ ਤੁਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ।